Lokchetna TV ਤੇ ਇੱਕ ਵਾਰ ਫੇਰ ਤੁਹਾਡਾ ਸਾਰਿਆਂ ਦਾ ਹਾਰਦਿਕ ਸਵਾਗਤ। ਮੈਂ ਤੁਹਾਡੇ ਨਾਲ ਤੁਹਾਡਾ ਆਪਣਾ ਸ਼ਮਸ਼ੇਰ ਪੁਰਖਾਲਵੀ। ਅ, ਸਾਥੀਓ, ਜਿਵੇਂ ਆਪਾਂ ਸਾਰੇ ਜਾਣਦੇ ਹਾਂ ਕਿ ਅ, ਪੰਜਾਬ ਦੇ ਇਲੈਕਸ਼ਨ ਕਮਿਸ਼ਨ ਅ, ਜਿਹੜੇ ਕਮਿਸ਼ਨਰ ਨੇ ਲਾਲ ਕਮਲ ਚੌਧਰੀ ਸਾਹਿਬ, ਉਹਨਾਂ ਵੱਲੋਂ ਜਿਹੜਾ ਇੱਕ ਚੋਣ ਪ੍ਰੋਗਰਾਮ ਉਲੀਕ ਦਿੱਤਾ ਗਿਆ, ਜਿਹਦੇ ਤਹਿਤ ਬਲਾਕ ਸੰਮਤੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨਸ ਦੇ ਜਿਹੜੀਆਂ ਡੇਟਾਂ ਦਾ ਅਨਾਉਂਸਮੈਂਟ ਹੋ ਗਈ ਹੈ। ਜਿਵੇਂ ਸਾਨੂੰ ਸਾਰਿਆਂ ਨੂੰ ਇਸ ਗੱਲ ਬਾਰੇ ਇਲਮ ਹੈ ਕਿ ਇੱਕ ਦਸੰਬਰ ਤੋਂ ਲੈ ਕੇ ਚਾਰ ਦਸੰਬਰ ਤੱਕ ਜਿਹੜੇ ਨੋਮੀਨੇਸ਼ਨ ਫਾਈਲ ਹੋਣੇ ਆ ਤੇ ਪੰਜ ਤਰੀਕ ਨੂੰ ਜਿਹੜੀ ਉਹ ਜਾਂਚ ਹੋਣੀ ਹੈ, ਤੁਹਾਡੀ ਸਾਰੀ ਸਕਰੂਟਨੀ ਹੋਣੀ ਹੈ ਤੇ ਛੇ ਤਰੀਕ ਨੂੰ ਤੁਸੀਂ ਆਪਣੇ ਨਾਮ ਵਾਪਸ ਲੈ ਸਕਦੇ ਹੋ। ਹੁਣ ਜਦੋਂ ਇਹ ਇਲੈਕਸ਼ਨ ਪ੍ਰੋਸੈਸ ਸ਼ੁਰੂ ਹੋਇਆ ਤਾਂ ਬਹੁਤ ਸਾਰੀਆਂ ਵਿਰੋਧਾਭਾਸ ਗਵਰਨਮੈਂਟ ਆਫ ਪੰਜਾਬ ਦੇ ਖਿਲਾਫ ਜਿਹੜਾ ਸ਼ੁਰੂ ਹੋ ਗਿਆ। ਅ, ਜਿਵੇਂ ਆਪਾਂ ਨੇ ਬੀਤੇ ਸਮੇਂ ਦੌਰਾਨ ਵੀ ਦੇਖਿਆ ਕਿ ਜਦੋਂ ਵੀ ਇਲੈਕਸ਼ਨ ਆਉਂਦੀ ਹੈ, ਚਾਹੇ ਪੰਚਾਇਤ ਦੀਆਂ ਪਿੱਛੇ ਇਲੈਕਸ਼ਨਾਂ ਹੋਈਆਂ, ਤੇ ਜਿਹੜੀਆਂ ਵੱਖ-ਵੱਖ ਵਿਰੋਧੀ ਪਾਰਟੀਆਂ ਸੀ, ਵੱਖ-ਵੱਖ ਉਮੀਦਵਾਰ ਸੀ, ਉਹਨਾਂ ਵੱਲੋਂ ਦੋਸ਼ ਲਗਾਏ ਗਏ ਕਿ ਪੰਜਾਬ ਸਰਕਾਰ ਉਹਨਾਂ ਦੇ ਨਾਲ, ਉਹਨਾਂ ਦੇ ਸੰਵਿਧਾਨਕ ਅਧਿਕਾਰਾਂ ਦੇ ਨਾਲ ਸ਼ਰੇਆਮ ਧੱਕਾ ਕਰ ਰਹੀ ਹੈ। ਸੋ ਅ, ਜਿੱਥੋਂ ਤੱਕ ਇਸ ਇਲੈਕਸ਼ਨ ਦਾ ਸਵਾਲ ਹੈ, ਜਿਵੇਂ ਮੈਂ ਤੁਹਾਡੇ ਨਾਲ ਪਹਿਲਾਂ ਹੀ ਜ਼ਿਕਰ ਕੀਤਾ ਸੀ ਕਿ ਅ, ਜਿਹੜਾ ਅ, ਇਹ ਇਹਦੇ ਵਿੱਚ ਇੱਕ ਸੌ ਚੁਰੰਜਾ ਬਲਾਕ ਸੰਮਤੀਆਂ ਤੇ ਤੇਈ ਜ਼ਿਲ੍ਹਾ ਪ੍ਰੀਸ਼ਦ ਦੀ ਜਿਹੜੀ ਇਲੈਕਸ਼ਨ ਹੋਣ ਜਾ ਰਹੀ ਹੈ, ਅ, ਤੇ ਉਸ ਦੇ ਵਿੱਚ ਇਹਨਾਂ ਨੇ ਅ, ਉੱਨੀ ਹਜ਼ਾਰ ਇੱਕ ਸੌ ਇਕਿਆਸੀ ਜਿਹੜੇ ਬੂਥ ਬਣਾਏ ਆ, ਜਿਹਦੇ ਵਿੱਚੋਂ ਅ, ਨੌਂ ਸੌ ਪੰਦਰਾਂ ਸੈਂਸਿਟਿਵ ਜ਼ੋਨ ਵੀ ਡਿਕਲੇਅਰ ਕੀਤੇ ਗਏ ਆ ਗਵਰਨਮੈਂਟ ਆਫ ਪੰਜਾਬ ਵੱਲੋਂ। ਤੇ ਇੱਕ ਕਰੋੜ ਛੱਤੀ ਲੱਖ ਵੋਟਰਾਂ ਨੇ ਆਪਣੇ ਵੋਟਾਂ ਦਾ ਇਸਤੇਮਾਲ, ਆਪਣੇ ਸੰਵਿਧਾਨਕ ਅਧਿਕਾਰ ਦਾ ਅ, ਹ- ਹੱਕ ਇਸਤੇਮਾਲ ਕਰਨਾ ਹੈ। ਅ, ਲੇਕਿਨ ਦੇਖੋ, ਇਹ ਜਿਹੜਾ ਇਲੈਕਸ਼ਨ ਪ੍ਰੋਸੈਸ ਸ਼ੁਰੂ ਹੋਇਆ, ਸ਼ੁਰੂ ਹੁੰਦੇ ਸਾਰ ਹੀ ਬਹੁਤ ਸਾਰੀ ਜਿਹੜੀਆਂ ਸ਼ਿਕਾਇਤਾਂ ਇਲੈਕਸ਼ਨ ਕਮਿਸ਼ਨ ਦੇ ਕੋਲੇ ਪਹੁੰਚਣੀਆਂ ਸ਼ੁਰੂ ਹੋਈਆਂ। ਉਹਦੇ ਵਿੱਚ ਮੈਂ ਤੁਹਾਨੂੰ ਦੱਸ ਦਿਆਂ ਕਿ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਲੜਨ ਵਾਸਤੇ ਅ, ਜਿਸ ਕੈਂਡੀਡੇਟ ਨੇ ਵੀ, ਚਾਹੇ ਉਹ ਕਿਸੇ ਪਾਰਟੀ ਨਾਲ ਸੰਬੰਧਿਤ ਹੋਵੇ, ਚਾਹੇ ਇੰਡੀਪੈਂਡੈਂਟ ਤੌਰ ਤੇ ਉਹਨੇ ਇਲੈਕਸ਼ਨ ਲੜਨੀ ਹੋਵੇ, ਉਹਨੂੰ ਇੱਕ ਜਿਹੜਾ ਨੋ ਆਬਜੈਕਸ਼ਨ ਸਰਟੀਫਿਕੇਟ ਜਿਹੜਾ ਜਾਂ ਕੋਈ ਬਕਾਇਆ ਨਹੀਂ ਹੈ, ਨੋ ਡਿਊ ਸਰਟੀਫਿਕੇਟ ਐਨਡੀਸੀ ਤੇ ਐਨਓਸੀ, ਨੋ ਆਬਜੈਕਸ਼ਨ ਸਰਟੀਫਿਕੇਟ ਤੇ ਨੋ ਡਿਊ ਸਰਟੀਫਿਕੇਟ, ਇਹ ਦੋ ਸਰਟੀਫਿਕੇਟ ਤੋਂ ਇਲਾਵਾ ਇਹ ਜਿਹੜੇ ਹੋਰ ਵੀ ਕੁਝ ਕਾਗਜ਼ਾਤ ਹੁੰਦੇ ਆ ਅ, ਜਿਹੜੇ B D P O, Block Development and Panchayat Office ਤੋਂ ਸੰਬੰਧਿਤ ਤੋਂ ਲੈਣੇ ਹੁੰਦੇ ਆ। ਸੋ ਜਦੋਂ ਕੱਲ ਇਹ ਇਲੈਕਸ਼ਨ, ਪਰਸੋਂ ਇਹ ਇਲੈਕਸ਼ਨ ਪ੍ਰੋਸੈਸ ਸ਼ੁਰੂ ਹੋਇਆ, ਤਾਂ ਬਹੁਤ ਸਾਰੇ ਕੈਂਡੀਡੇਟਸ ਨੇ ਇਸ ਗੱਲ ਦੇ ਪੰਜਾਬ ਸਰਕਾਰ ਉੱਤੇ ਇਲਜ਼ਾਮ ਲਗਾਏ ਕਿ ਪੰਜਾਬ ਸਰਕਾਰ ਉਹਨਾਂ ਦੇ ਨਾਲ ਧੱਕਾ ਕਰ ਰਹੀ ਹੈ। ਕਿਆ ਧੱਕਾ ਕਰ ਰਹੀ ਹੈ? ਕਿ ਬਹੁਤ ਸਾਰੇ ਆਫੀਸਰਸ ਜਿਹੜੇ ਇਹ ਕਾਗਜ਼ਾਤ ਦੇਣ ਦੇ ਲਈ ਅ, ਜ਼ਿੰਮੇਵਾਰ ਨੇ, ਉਹ ਅ, ਆਪਣੇ ਦਫ਼ਤਰਾਂ ਦੇ ਵਿੱਚ ਉਪਲਬਧ ਨਹੀਂ ਹੈ। ਉਹ ਉਹਨਾਂ ਦੇ ਨਾਲ ਬਾਰ-ਬਾਰ ਟੈਲੀਫੋਨਿਕਲੀ ਜਿਹੜਾ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਨਾ ਉਹ ਟੈਲੀਫੋਨ ਚੁੱਕਦੇ ਆ ਤੇ ਉਹਨਾਂ ਦਫ਼ਤਰਾਂ ਦੇ ਵਿੱਚ ਮਿਲਦੇ ਆ। ਸੋ ਇਹ ਮੈਨੂੰ ਲੱਗਦਾ ਹੈ ਕਿ ਇਹ ਜਿਹੜਾ ਵਰਤਾਰਾ ਹੈ, ਜਿਹੜੀ ਇਹ ਸਰਕਾਰ ਇਨਕਲਾਬ ਦਾ ਨਾਅਰਾ ਦੇ ਕੇ ਪੰਜਾਬ ਦੀ ਸੱਤਾ ਦੇ ਉੱਤੇ ਕਾਬਜ ਹੋਈ ਸੀ, ਇਸ ਗੱਲ ਦਾ ਦਾਅਵਾ, ਇਸ ਗੱਲ ਜਿਹੜਾ ਦਮ ਭਰਿਆ ਜਾਂਦਾ ਸੀ ਇਸ ਪਾਰਟੀ ਵੱਲੋਂ, ਆਮ ਆਦਮੀ ਪਾਰਟੀ ਵੱਲੋਂ, ਕਿ ਅਸੀਂ ਪੰਜਾਬ ਦੇ ਵਿੱਚ ਇਨਕਲਾਬ ਲੈ ਕੇ ਆਵਾਂਗੇ, ਬਦਲਾਅ ਲੈ ਕੇ ਆਵਾਂਗੇ, ਜਿੱਥੇ ਮਤਲਬ ਜੋ ਪਝੱਤਰ ਸਾਲਾਂ ਦੇ ਵਿੱਚ ਨਹੀਂ ਹੋਇਆ ਉਹ ਅਸੀਂ ਕਰਕੇ ਦਿਖਾਵਾਂਗੇ। ਹੁਣ ਜਿਹੜਾ ਲੋਕਾਂ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਕਿ ਇਹ ਜਿਹੜਾ ਇੱਕ ਉਹਨਾਂ ਦੇ ਨਾਲ ਧੋਖਾ ਹੋਇਆ, ਛਲਾਵਾ ਹੋਇਆ। ਹੁਣ ਜੇ ਇਹਦੇ ਵਿੱਚ ਡੇਰਾਬੱਸੀ ਦੀ ਜੇ ਆਪਾਂ ਗੱਲ ਕਰੀਏ, ਡੇਰਾਬੱਸੀ ਬਲਾਕ ਦੇ ਵਿੱਚ ਕੱਲ੍ਹ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਸਾਬਕਾ ਪਾਰਲੀਮੈਂਟਰੀ ਸੈਕਟਰੀ ਔਰ ਸਾਬਕਾ ਵਿਧਾਇਕ ਨੇ ਐਨ ਕੇ ਸ਼ਰਮਾ ਸਾਹਿਬ, ਉਹ ਜਿਹੜੇ ਬੀਡੀਪੀਓ ਦਫ਼ਤਰ ਜਾਂਦੇ ਆ ਸਵੇਰੇ ਨੌਂ ਵਜੇ, ਬੀਡੀਪੀਓ ਬਲਜੀਤ ਸਿੰਘ ਸੋਹੀ, ਉਹ ਉਹ ਜਾਂਦੇ ਆ ਉੱਥੇ, ਲੇਕਿਨ ਉਹ ਉੱਥੇ ਮਿਲਦੇ ਹੀ ਨਹੀਂ ਹੈਗੇ, ਉਹ ਉੱਥੇ ਅਵੇਲੇਬਲ ਨਹੀਂ ਹੁੰਦੇ ਦਫ਼ਤਰ ਦੇ ਵਿੱਚ। ਸੋ ਉਹਨਾਂ ਦਾ ਕਹਿਣਾ ਕਿ ਮਤਲਬ ਜਿਹੜਾ ਇਹ ਉਹਨਾਂ ਨੂੰ ਖੱਜਲ ਖੁਆਰ ਕੀਤਾ ਜਾ ਰਿਹਾ ਹੈ ਔਰ ਜਿਹੜੇ ਸੱਤਾ ਧਿਰ ਦੇ ਜਿੰਨੇ ਵੀ ਕੈਂਡੀਡੇਟਸ ਹੈ ਉਹਨਾਂ ਨੂੰ ਇਹ ਲੋੜੀਂਦੇ ਜਿਹੜੇ ਦਸਤਾਵੇਜ਼ ਆ ਉਹਨਾਂ ਨੂੰ ਘਰਾਂ ਬੈਠਿਆਂ ਨੂੰ ਮੁਹੱਈਆ ਕਰਵਾਏ ਜਾ ਰਹੇ ਹੈ। ਸੋ ਇਸ ਸੰਬੰਧ ਦੇ ਵਿੱਚ ਇਲੈਕਸ਼ਨ ਕਮਿਸ਼ਨ ਆਫ ਪੰਜਾਬ ਨੂੰ ਵੀ ਜਿਹੜੀ ਸ਼ਿਕਾਇਤ ਭੇਜੀ ਗਈ ਹੈ ਤੇ ਉਹਨਾਂ ਦੇ ਕਾਰਵਾਈ ਦੇ ਤਹਿਤ ਕਾਰਨ ਦੱਸੋ ਨੋਟਿਸ ਬੀਡੀਪੀਓ ਡੇਰਾਬੱਸੀ ਨੂੰ, ਸਰਦਾਰ ਬਲਜੀਤ ਸਿੰਘ ਸੋਹੀ ਉਹਨਾਂ ਨੂੰ ਕਾਰਨ ਦੱਸੋ ਨੋਟਿਸ ਜਾਰੀ ਹੋ ਗਿਆ। ਸੋ ਆਪਾਂ ਨੇ ਇਹ ਇਹ ਵੀ ਦੇਖਿਆ ਕਿ ਸੁਖਪਾਲ ਸਿੰਘ ਖਹਿਰਾ ਜਿਹੜੇ ਭੁਲੱਥ ਤੋਂ ਵਿਧਾਇਕ ਨੇ, ਉਹਨਾਂ ਨੇ ਨਡਾਲਾ ਦੇ ਏਆਰਓ ਜਿਹੜੇ ਅਸਿਸਟੈਂਟ ਰਿਟਰਨਿੰਗ ਆਫੀਸਰ ਹੈ ਪ੍ਰਦੀਪ ਰਣਦੀਪ ਸਿੰਘ ਵੜੈਚ, ਉਹ ਈਓ ਵੀ ਹੈ, ਨਾਲ ਦੀ ਨਾਲ ਐਗਜ਼ੀਕਿਊਟਿਵ ਆਫੀਸਰ ਵੀ ਹੈ ਭੁਲੱਥ ਦੇ, ਉਹਨਾਂ ਨੇ ਜਿਹੜਾ ਮਤਲਬ ਇਸ ਗੱਲ ਦੀ ਸ਼ਿਕਾਇਤ ਕੀਤੀ ਹੈ ਇਲੈਕਸ਼ਨ ਕਮਿਸ਼ਨ ਨੂੰ ਕਿ ਇਹਨੂੰ ਜਿਹੜਾ ਹੈਗਾ ਇੱਥੋਂ ਬੀਡੀਪੀਓ ਨੂੰ ਫਾਰਗ ਕੀਤਾ ਜਾਵੇ, ਕਿਉਂਕਿ ਇਹਦੀਆਂ ਪਹਿਲਾਂ ਵੀ ਜਿਹੜੀਆਂ ਸ਼ਿਕਾਇਤਾਂ ਜਦੋਂ ਲੁਧਿਆਣੇ ਦੇ ਇਲੈਕਸ਼ਨ ਹੋਈ ਸੀ ਉਹਨਾਂ ਦਾ ਜਿਹੜਾ ਕਿਰਦਾਰ ਹੈ ਉਹ ਸ਼ੱਕੀ ਰਿਹਾ। ਤੋਂ ਉਸ ਤੋਂ ਬਾਅਦ ਜਿਹੜੇ ਸਾਡੇ ਸਾਬਕਾ ਕੈਬਨਿਟ ਮੰਤਰੀ ਗੁਲਜ਼ਾਰ ਸਿੰਘ ਰਾਣੀਕੇ ਨੇ, ਉਹਨਾਂ ਨੇ ਬੀਡੀਪੀਓ ਅਟਾਰੀ ਦੇ ਉੱਤੇ ਦੋਸ਼ ਲਾਏ ਆ ਕਿ ਉਹ ਜਿਹੜੇ ਉਹਨਾਂ ਦੇ ਨਾਲ ਧੱਕਾ ਕਰ ਰਿਹਾ, ਉਹਨਾਂ ਦੀ ਅਣਸੁਣੀ ਕਰਕੇ ਉਹਨਾਂ ਨੂੰ ਜਾਣਬੁੱਝ ਕੇ ਖੱਜਲ ਖੁਆਰ ਕੀਤਾ ਜਾ ਰਿਹਾ। ਸੋ ਇੱਕ ਸੋਸ਼ਲ ਮੀਡੀਆ ਦੇ ਉੱਤੇ ਖਬਰ ਕੱਲ੍ਹ ਦੀ ਬੜੀ ਵਾਇਰਲ ਹੋ ਰਹੀ ਹੈ ਕਿ ਨਾਭਾ ਜਿਹੜੇ ਇੱਕ ਗੁਰਸਿੱਖ ਬਾਣੇ ਦੇ ਵਿੱਚ ਬੀਡੀਪੀਓ ਹੈ, block development and panchayat officer Nabha, ਉਹਨਾਂ ਨੇ ਜਿਹੜਾ ਕਾਫੀ ਹੋ ਹੱਲਾ ਹੋਇਆ ਉਹਨਾਂ ਦੇ ਦਫ਼ਤਰ ਦੇ ਵਿੱਚ, ਉਹਨਾਂ ਨੇ ਮੌਕੇ ਦੇ ਉੱਤੇ ਪੱਤਰਕਾਰ ਵੀ ਸੀਗੇ, ਮੀਡੀਆ ਨਾਲ ਸੰਬੰਧਿਤ ਜਿੰਨੇ ਵੀ ਸੀਗੇ ਔਰ ਬਹੁਤ ਸਾਰੇ ਕੈਂਡੀਡੇਟ ਵੀ ਸੀ, ਲੀਡਰ ਵੀ ਸੀ ਵੱਖ-ਵੱਖ ਪਾਰਟੀਆਂ ਦੇ, ਤੇ ਉਹਨਾਂ ਨੇ ਉਹਨਾਂ ਦੀ ਹਜ਼ੂਰੀ ਦੇ ਵਿੱਚ ਐਸਐਚਓ ਨੂੰ ਫੋਨ ਕਰਕੇ ਕਿਹਾ ਕਿ ਐਸਐਚਓ ਸਾਹਿਬ, ਇਹਨਾਂ ਬੰਦਿਆਂ ਨੂੰ ਸਾਰਿਆਂ ਨੂੰ ਮੇਰੇ ਦਫ਼ਤਰ ਤੋਂ ਬਾਹਰ ਕੱਢੋ। ਹੁਣ ਸਵਾਲ ਖੜਾ ਹੁੰਦਾ ਹੈ ਕਿ ਇਹ ਜਿਹੜੇ ਦਫ਼ਤਰ ਨੇ, ਇਹ ਜਿਹੜੇ ਆਫੀਸਰ ਨੇ, ਇਹ ਕਿਹਨਾਂ ਦੀ ਚਾਕਰੀ ਕਰਨ ਵਾਸਤੇ ਹੁੰਦੇ ਨੇ? ਲੋਕਾਂ ਦੀ। ਇਹ ਸੁੱਖ ਸੁਵਿਧਾ ਦੇਣ ਦੇ ਲਈ ਕਿਹਦੇ ਲਈ ਜ਼ਿੰਮੇਵਾਰ ਹੁੰਦੇ ਨੇ? ਲੋਕਾਂ ਲਈ। ਪਰ ਲੋਕ ਖੱਜਲ ਖੁਆਰ ਹੋ ਰਹੇ ਨੇ। ਜੇ ਲੋਕ ਆਪਣੀ ਗੱਲ ਲੈ ਕੇ, ਆਪਣੀ ਸ਼ਿਕਾਇਤ ਲੈ ਕੇ ਕਿਸੇ ਆਫੀਸਰ ਦੇ ਕੋਲੇ ਜਾਂਦੇ ਤੇ ਅੱਗੋਂ ਆਫੀਸਰ ਉਹਨਾਂ ਨੂੰ ਜਿਹੜਾ ਪੁਲਿਸ ਬੁਲਾ ਕੇ ਉਹਨਾਂ ਨੂੰ ਬਾਹਰ ਆਪਣੇ ਦਫ਼ਤਰ ਦੇ ਵਿੱਚ ਕੱਢੋ, ਤੇ ਇਹ ਦਫ਼ਤਰ ਤਾਂ ਕਿਸੇ ਖਾਸ ਵਿਅਕਤੀ ਵਿਸ਼ੇਸ਼ ਜਾਂ ਖਾਸ ਅਧਿਕਾਰੀ ਦਾ ਨਹੀਂ, ਇਹ ਜਿਹੜੇ ਸਰਕਾਰੀ ਦਫ਼ਤਰ ਨੇ ਤਾਂ ਲੋਕਾਂ ਦਾ ਸਰਮਾਇਆ ਤੇ ਲੋਕਾਂ ਦੀ ਇਹ ਜਾਇਦਾਦ ਹੈ, ਲੋਕਾਂ ਨੇ ਇਹਦੇ ਵਿੱਚ ਜਾਣਾ ਹੁੰਦਾ, ਆਉਣਾ ਹੁੰਦਾ, ਆਪਣੇ ਮਸਲੇ ਹੱਲ ਕਰਾਉਣੇ ਹੁੰਦੇ। ਸੋ ਇਹ ਵੀ ਬਹੁਤ ਵੱਡਾ ਕੱਲ੍ਹ ਰੌਲਾ ਪਿਆ, ਜਿਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਉੱਥੋਂ ਦੇ ਲੀਡਰ ਨੇ ਸਰਦਾਰ ਮੱਖਣ ਸਿੰਘ ਲਾਲਕਾ, ਉਹਨਾਂ ਨੇ ਆਪਣੇ ਸਾਥੀਆਂ ਦੇ ਨਾਲ ਲੈ ਕੇ ਇਸ ਬੀਡੀਪੀਓ ਦੀ ਬੇਰੁਖੀ ਨੂੰ ਬੇਰੁਖੀ ਦੇ ਕਾਰਨ ਜਿਹੜਾ ਉਹਨਾਂ ਨੂੰ ਧਰਨਾ ਦੇਣਾ ਪਿਆ। ਉੱਥੇ ਕਾਫੀ ਹੋ ਹੱਲਾ ਸਾਨੂੰ ਦੇਖਣ ਨੂੰ ਮਿਲਿਆ। ਔਰ ਲੁਧਿਆਣਾ ਦੋ ਦੇ ਬੀਡੀਪੀਓ ਆਫਿਸ ਦੇ ਬਾਹਰ ਕਾਂਗਰਸੀ ਆਗੂਆਂ ਨੇ ਵੀ ਕੱਲ੍ਹ ਰੋਸ ਜ਼ਾਹਰ ਕਰਕੇ ਇਸ ਗੱਲ ਦੀ ਸ਼ਿਕਾਇਤ ਕੀਤੀ ਹੈ। ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਕੱਲ੍ਹ ਬਰਨਾਲਾ ਦੇ ਪਿੰਡ ਢਿੱਲਵਾਂ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਲਈ ਆਪਣੇ ਪਾਰਟੀ ਦੇ ਉਮੀਦਵਾਰ ਕਿਰਨ ਕੌਰ ਨੂੰ ਉਮੀਦਵਾਰ ਐਲਾਨਣ ਵਾਸਤੇ ਗਏ ਸੀ, ਉਹਨਾਂ ਨੇ ਵੀ ਇਸ ਗੱਲ ਦਾ ਜ਼ਿਕਰ ਕੀਤਾ ਕਿ ਇਹ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਬਣ ਕੇ ਜਿਹੜੇ ਅੱਜ ਅਫਸਰ ਕੰਮ ਕਰ ਰਹੇ ਹੈ, ਇਹ ਬਹੁਤ ਨਿੰਦਣਯੋਗ ਹੈ। ਔਰ ਇਸ ਦੇ ਨਾਲ ਨਾਲ ਜਿਹੜੇ ਵਿਰੋਧੀ ਕਾਂਗਰਸ ਪਾਰਟੀ ਦੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਰਾਜਾ ਅਮਰਿੰਦਰ ਵੜਿੰਗ, ਉਹ ਵੀ ਜਿਹੜੇ ਉਹਨਾਂ ਨੇ ਵੀ ਜਿਹੜੀ ਨੁਕਤਾਚੀਨੀ ਕੀਤੀ ਆ, ਅਧਿਕਾਰੀਆਂ ਦੀ ਜਿਹੜੀ ਕਾਰਗੁਜ਼ਾਰੀ ਦੇ ਉੱਤੇ ਸ਼ੰਕੇ ਖੜ੍ਹੇ ਕੀਤੇ ਆ। ਸੋ ਜਿੱਥੋਂ ਤੱਕ ਵੱਖ-ਵੱਖ ਜਿਹੜੀਆਂ ਵਿਰੋਧੀ ਧਿਰਾਂ ਦੇ ਜਿੰਨੇ ਵੀ ਕੈਂਡੀਡੇਟਸ ਨੇ ਜਾਂ ਜਿਨ੍ਹਾਂ ਨੇ ਈਵਨ ਇੰਡੀਪੈਂਡੈਂਟ ਵੀ ਲੜਨਾ, ਉਹ ਤਾਂ ਜਿਹੜਾ ਅੱਜ ਤੱਕ ਜਿਹੜਾ ਉਹ ਦੋ ਤਰੀਕ ਤੱਕ ਕੋਈ ਵੀ ਆਪਣੇ ਨੋਮੀਨੇਸ਼ਨ ਫਾਈਲ ਨਹੀਂ ਕਰ ਸਕੀ। ਸੋ ਜਦੋਂ ਬੀਡੀਪੀਓ ਡੇਰਾਬੱਸੀ ਸਰਦਾਰ ਬਲਜੀਤ ਸਿੰਘ ਸੋਹੀ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਜਿਹੜੇ ਇਹ ਲੀਡਰ ਸੀਗੇ ਐਨ ਕੇ ਸ਼ਰਮਾ ਤੇ ਦਪਿੰਦਰ ਢਿੱਲੋਂ ਕਾਂਗਰਸ ਦੇ, ਉੱਥੋਂ ਵਾਰ-ਵਾਰ ਇਲੈਕਸ਼ਨ ਲੜ ਚੁੱਕੇ ਜਿਹੜੇ ਸਥਾਨਕ ਕਾਂਗਰਸੀ ਆਗੂ ਹੈ, ਉਹ ਜਿਹੜੇ ਬੇਤੁਕੇ ਉਹਨਾਂ ਦੇ ਉੱਤੇ ਇਲਜ਼ਾਮ ਲਗਾ ਰਹੇ ਆ, ਕਿਉਂਕਿ ਉਹ ਸਵੇਰੇ ਸਵੇਰੇ ਦਫ਼ਤਰ ਆ ਗਏ ਸੀ, ਉਹਨਾਂ ਨੂੰ ਟਾਈਮ ਜਦ ਕਿ ਦਸ ਵਜੇ ਦਾ ਦਿੱਤਾ ਗਿਆ ਸੀ। ਤਾਂ ਉਹਨਾਂ ਦਾ ਕਹਿਣਾ ਹੈ ਕਿ ਪੰਤਾਲੀ ਐਨ ਓ ਸੀ ਜਾਰੀ ਕਰ ਦਿੱਤੀਆਂ ਗਈਆਂ। ਹੁਣ ਜਿੱਥੋਂ ਤੱਕ ਬੀਜੇਪੀ ਦਾ ਸਵਾਲ ਹੈ, ਬੀਜੇਪੀ ਨੇ ਵੀ ਕੱਲ੍ਹ ਚੋਣ ਕਮੇਟੀ ਦੀ ਮੀਟਿੰਗ ਦੇ ਲਈ ਚੰਡੀਗੜ੍ਹ ਦੇ ਵਿੱਚ ਜਿਹੜੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਦੀ ਅਗਵਾਈ ਦੇ ਵਿੱਚ ਮੀਟਿੰਗ ਹੋਈ, ਜਿਹਦੇ ਵਿੱਚ ਨਰਿੰਦਰ ਰੈਣਾ ਜੀ, ਦੁਸ਼ਯੰਤ ਚੌਟਾਲਾ, ਵਿਜੇ ਸਾਂਪਲਾ, ਪਰਮਿੰਦਰ ਬਰਾੜ, ਅਨਿਲ ਸਰੀਨ, ਵਨੀਤ ਜੋਸ਼ੀ ਤੇ ਮਹਿਲਾ ਬੀਜੇਪੀ ਪੰਜਾਬ ਦੀ ਪ੍ਰਧਾਨ ਜੈ ਇੰਦਰ ਕੌਰ ਵੀ ਉੱਥੇ ਸ਼ਾਮਲ ਹੋਏ। ਉਹਨਾਂ ਨੇ ਵੀ ਇਸ ਜਿਹੜੀ ਚੋਣ ਪ੍ਰਕਿਰਿਆ ਨੂੰ ਲੈ ਕੇ ਆਪਣੀ ਸਾਰਾ ਐਨਾਲਿਸਿਸ ਕੀਤਾ ਔਰ ਸਾਰੀ ਇਹਦੇ ਵਿੱਚ ਕਿਸ ਤਰ੍ਹਾਂ ਦੀ ਸਟ੍ਰੈਟਜੀ ਬਣਾਉਣੀ ਆ, ਔਰ ਇਹ ਗੱਲ ਬਿਲਕੁਲ ਸਪਸ਼ਟ ਕਰ ਚੁੱਕੇ ਨੇ ਅਸ਼ਮਾ ਅਸ਼ਵਨੀ ਸ਼ਰਮਾ ਜੀ ਕਿ ਅਕਾਲੀ ਦਲ ਦਾ ਬੀਜੇਪੀ ਦੇ ਨਾਲ ਕੋਈ ਅਲਾਇੰਸ ਨਹੀਂ ਹੋਏਗਾ। ਸੋ ਜਿੱਥੋਂ ਤੱਕ ਲੋਕਾਂ ਦੇ ਅਧਿਕਾਰਾਂ ਦਾ ਹਨਨ ਹੈ, ਜਿੱਥੋਂ ਤੱਕ ਲੋਕਾਂ ਦੇ ਸੰਵਿਧਾਨਕ ਹੱਕਾਂ ਦੇ ਉੱਤੇ ਡਾਕਾ ਹੈ, ਇਹ ਬੜਾ ਨਿੰਦਣਯੋਗ ਹੈ ਔਰ ਇਸ ਗੱਲ ਬਾਰੇ ਜਿਹੜਾ ਸਰਕਾਰ ਨੂੰ ਸੁਚੇਤ ਹੋਣਾ ਚਾਹੀਦਾ ਹੈ, ਜਾਗਰੂਕ ਹੋਣਾ ਚਾਹੀਦਾ। ਜੇ ਸਰਕਾਰ ਦੀ ਮਨਸ਼ਾ ਵਾਕਈ ਜਿਹੜੀ ਨੈਗੇਟਿਵ ਹੈਗੀ ਹੈ ਫਿਰ ਤਾਂ ਠੀਕ ਹੈ, ਜੇ ਸਰਕਾਰ ਪੋਜ਼ੀਟਿਵ ਕਰਨਾ ਚਾਹੁੰਦੀ ਹੈ ਤਾਂ ਆਪਣੇ ਆਫੀਸਰਸ ਨੂੰ ਇਸ ਗੱਲ ਲਈ ਜਿਹੜਾ ਸਖਤ ਹਦਾਇਤਾਂ ਦੇਣ ਕਿ ਬਈ ਇਸ ਤਰ੍ਹਾਂ ਨਹੀਂ, ਲੋਕਾਂ ਨੂੰ ਇਹ ਲੋਕਾਂ ਦਾ ਸੰਵਿਧਾਨਕ ਅਧਿਕਾਰ ਹੈ, ਹਰ ਕੋਈ ਬੰਦਾ ਇਲੈਕਸ਼ਨ ਜਾ ਸਕਦਾ। ਪਰ ਜਿੱਥੋਂ ਤੱਕ ਮੈਨੂੰ ਲੱਗਦਾ ਕਿ ਜਿਵੇਂ ਬੀਤੇ ਸਮੇਂ ਦੇ ਵਿੱਚ ਇਤਿਹਾਸ ਇਸ ਗੱਲ ਦਾ ਗਵਾਹ ਹੈ ਕਿ ਚਾਹੇ ਉਹ ਲੁਧਿਆਣਾ ਦੀ ਬਾਈ ਇਲੈਕਸ਼ਨ ਹੋਵੇ, ਚਾਹੇ ਉਹ ਤਰਨਤਾਰਨ ਦੀ ਬਾਈ ਇਲੈਕਸ਼ਨ ਹੋਵੇ ਐਮਐਲਏਜ਼ ਦੀ, ਤੇ ਚਾਹੇ ਉਹ ਪੰਚਾਇਤ ਇਲੈਕਸ਼ਨਸ ਹੋਈਆਂ ਹੋਣ, ਸੋ ਉਹਨਾਂ ਦੇ ਵਿੱਚ ਜਿਹੜਾ ਬਹੁਤ ਵੱਡਾ ਇੱਕ ਜਿਹੜਾ ਸਰਕਾਰ ਵੱਲੋਂ ਸਰਕਾਰ ਨੇ ਜਿਹੜੇ ਆਪਣੇ ਅਧਿਕਾਰਾਂ ਦੀ ਦੁਰਵਰਤੋਂ ਕਰਕੇ ਆਮ ਲੋਕਾਂ ਨੂੰ ਬਹੁਤ ਸਾਰੀਆਂ ਪੀੜਾਂ ਦਿੱਤੀਆਂ, ਜਿਹਦੇ ਨਾਲ ਲੋਕਾਂ ਦਾ ਇਸ ਸਰਕਾਰ ਦੇ ਵਿੱਚ ਵਿਰੁੱਧ ਜਿਹੜਾ ਗੁੱਸਾ ਹੋਣਾ, ਪੈਦਾ ਹੋਣਾ, ਉਹ ਸੁਭਾਵਿਕ ਹੈ। ਸੋ ਸਰਕਾਰ ਨੂੰ ਇਸ ਤਰ੍ਹਾਂ ਦੀ ਸਿੱਧੇ ਤੌਰ ਤੇ ਇਹਨਾਂ ਛੋਟੀਆਂ ਇਲੈਕਸ਼ਨਸ ਦੇ ਵਿੱਚ ਦਖਲਅੰਦਾਜ਼ੀ ਕਰਨ ਤੋਂ ਬਚਣਾ ਚਾਹੀਦਾ ਹੈ। ਔਰ ਜਿਹੜਾ ਸ਼੍ਰੋਮਣੀ ਅਕਾਲੀ ਦਲ ਇਸ ਦੇ ਵਿੱਚ ਕਾਫੀ ਹੌਸਲਾਮੰਦ ਹੈ, ਔਰ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਬੜੇ ਠਰਮੇ ਦੇ ਨਾਲ ਅੱਜ ਤੋਂ ਪੰਦਰਾਂ ਦਿਨ ਪਹਿਲਾਂ ਜਿਹੜਾ ਇਸ ਗੱਲ ਦਾ ਐਲਾਨ ਕੀਤਾ ਕਿ ਅਸੀਂ ਬੜੇ ਤਕੜੇ ਤਰੀਕੇ ਦੇ ਨਾਲ ਇਲੈਕਸ਼ਨ ਦੇ ਵਿੱਚ ਜਾਵਾਂਗੇ, ਅਸੀਂ ਸਾਰੀਆਂ ਸੀਟਾਂ ਦੇ ਉੱਤੇ ਜਿੱਤ ਪ੍ਰਾਪਤ ਕਰਾਂਗੇ। ਤੇ ਉਹਨਾਂ ਨੇ ਇਸ ਗੱਲ ਦਾ ਵੀ ਐਲਾਨ ਕੀਤਾ ਕਿ ਜਿੰਨੇ ਵੀ ਪੰਚ ਸਰਪੰਚ ਹੈ ਜਾਂ ਹੋਰ ਵੀ ਹੈਗੇ, ਉਹ ਸਰਕਾਰੀ ਗ੍ਰਾਂਟਾਂ ਲੈਣ ਤੋਂ ਮੁਨਕਰ ਹੋ ਜਾਣ, ਉਹਨਾਂ ਨੂੰ ਸਰਕਾਰੀ ਗ੍ਰਾਂਟਾਂ ਲੈਣ ਦੀ ਲੋੜ ਨਹੀਂ, ਕਿਉਂਕਿ ਇੱਕ ਸਾਲ ਬਾਅਦ ਸ਼੍ਰੋਮਣੀ ਅਕਾਲੀ ਦਲ ਆ ਰਿਹਾ ਹੈ ਤੇ ਤੁਹਾਨੂੰ ਸਾਰੀਆਂ ਗ੍ਰਾਂਟਾਂ ਜਿਹੜੀਆਂ ਵਿਕਾਸ ਕਾਰਜਾਂ ਲਈ ਪਿੰਡਾਂ ਦੇ ਵਿੱਚ ਨਿਰੰਤਰ ਵੱਡੇ ਪੱਧਰ ਤੇ ਦਿੱਤੀਆਂ ਜਾਣਗੀਆਂ। ਸੋ ਇਸੇ ਦੌਰਾਨ ਇਲੈਕਸ਼ਨ ਕਮਿਸ਼ਨ ਆਫ ਪੰਜਾਬ ਨੇ ਮੁੱਖ ਸਕੱਤਰ ਪੰਜਾਬ ਸਰਕਾਰ ਸ੍ਰੀ ਕੇ ਏ ਪੀ ਸਿਨਹਾ ਸਾਹਿਬ ਨੂੰ ਕੱਲ੍ਹ ਲੈਟਰ ਲਿਖ ਕੇ ਪੰਜਾਬ ਦੇ ਵਿੱਚ ਤਮਾਮ ਤਮਾਮ ਜਿਹੜੀਆਂ ਬਦਲੀਆਂ ਹੈਗੀਆਂ, ਟਰਾਂਸਫਰਸ ਹੈਗੀਆਂ ਔਰ ਜਿਹੜੀਆਂ ਅਪੁਆਇੰਟਮੈਂਟਸ ਆ, ਉਹਨਾਂ ਦੇ ਉੱਤੇ ਮੁਕੰਮਲ ਰੋਕ ਲਾ ਦਿੱਤੀ ਹੈ ਤੇ ਕਿਹਾ ਕਿ ਅੱਜ ਤੋਂ ਬਾਅਦ ਕੋਈ ਵੀ ਕਿਸੇ ਵੀ ਅਧਿਕਾਰੀ ਦੀ, ਕਿਸੇ ਵੀ ਮੁਲਾਜ਼ਮ ਦੀ ਕੋਈ ਟਰਾਂਸਫਰ ਨਾ ਕੀਤੀ ਜਾਵੇ, ਕੋਈ ਅਪੁਆਇੰਟਮੈਂਟ ਨਾ ਕੀਤੀ ਜਾਵੇ, ਕਿਸੇ ਨੂੰ ਕੋਈ ਨਿਯੁਕਤੀ ਪੱਤਰ ਨਾ ਦਿੱਤਾ ਜਾਵੇ। ਅਗਰ ਅਜਿਹਾ ਕੁਝ ਕਰਨ ਦੀ ਲੋੜ ਪੈਂਦੀ ਹੈ ਤਾਂ ਉਹ ਪਹਿਲਾਂ ਜਿਹੜੀ ਹੈਗੀ ਹੈ ਅਗੇਤੀ ਉਸ ਦੀ ਪਰਮਿਸ਼ਨ ਇਲੈਕਸ਼ਨ ਕਮਿਸ਼ਨ ਤੋਂ ਲੈ ਲੈਣ। ਸੋ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਸੋ ਇਹ ਮੈਂ ਤੁਹਾਨੂੰ ਇਸ ਚੈਨਲ ਦੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਇਸ ਗੱਲ ਦੀ ਬੇਨਤੀ ਕਰਦਾ ਕਿ ਸਰਕਾਰਾਂ ਆਉਂਦੀਆਂ ਰਹਿੰਦੀਆਂ ਨੇ, ਸਰਕਾਰਾਂ ਜਾਂਦੀਆਂ ਰਹਿੰਦੀਆਂ ਨੇ, ਲੀਡਰ ਆਉਂਦੇ ਰਹਿੰਦੇ ਨੇ, ਲੀਡਰ ਜਾਂਦੇ ਰਹਿੰਦੇ ਨੇ, ਪਰ ਜਿਹੜਾ ਸਾਨੂੰ ਸੰਵਿਧਾਨ ਨੇ ਅਧਿਕਾਰ ਦਿੱਤਾ, ਉਸ ਸੰਵਿਧਾਨ ਦੇ ਅਧਿਕਾਰ ਦੀ ਵਰਤੋਂ ਅਸੀਂ ਬੇਖੌਫ, ਬੇਧੜਕ, ਨਿਡਰ ਹੋ ਕੇ ਕਰੀਏ, ਕਿਉਂਕਿ ਇਹ ਜਿਹੜੀ ਜ਼ਿੰਦਗੀ ਹੈ ਬਾਰ-ਬਾਰ ਨਹੀਂ ਮਿਲਣੀ। ਜੇ ਅਸੀਂ ਲੋਕਾਂ ਦੇ ਪ੍ਰਭਾਵ ਥੱਲੇ, ਲੋਕਾਂ ਦੇ ਡਰ ਥੱਲੇ, ਲੋਕਾਂ ਦੇ ਭੈ ਥੱਲੇ, ਲੋਕਾਂ ਦੇ ਦਬਾਅ ਦੇ ਵਿੱਚ ਅਸੀਂ ਆ ਕੇ ਆਪਣੇ ਅਧਿਕਾਰਾਂ ਦੀ ਵਰਤੋਂ ਕਰਦੇ ਰਹੇ ਤਾਂ ਫਿਰ ਸਾਡੇ ਇਹ ਜਿਹੜੀਆਂ ਅਣਕਿਆਸੀਆਂ ਪੀੜਾਂ ਸਾਡੀ ਝੋਲੀ ਦੇ ਵਿੱਚੋਂ ਮਨਫੀ ਹੋਣ ਦਾ ਨਾਂ ਨਹੀਂ ਲੈਣਗੀਆਂ। ਸੋ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਕੱਲ੍ਹ ਨੂੰ ਫਿਰ ਕਿਸੇ ਹੋਰ ਪ੍ਰੋਗਰਾਮ ਦੇ ਵਿੱਚ ਕਿਸੇ ਹੋਰ ਵਿਸ਼ੇ ਦੇ ਨਾਲ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਮੈਨੂੰ ਦਿਓ ਇਜਾਜ਼ਤ। ਜਿਨ੍ਹਾਂ ਜਿਨ੍ਹਾਂ ਸਾਥੀਆਂ ਸੱਜਣਾਂ ਨੇ ਹਾਲੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਸਬਸਕ੍ਰਾਈਬ ਕਰ ਲਿਓ। ਆਪਣੇ ਵਡਮੁੱਲੇ ਕੀਮਤੀ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਦਿਆ ਕਰੋ ਤਾਂ ਕਿ ਅਸੀਂ ਤੁਹਾਡੀਆਂ ਆਸਾਂ ਉਮੀਦਾਂ ਦੇ ਅਨੁਸਾਰ ਪ੍ਰੋਗਰਾਮ ਪੇਸ਼ ਕਰਕੇ ਤੁਹਾਡੀਆਂ ਦੁਆਵਾਂ ਦੇ, ਤੁਹਾਡੀਆਂ ਅਸੀਸਾਂ ਦੇ ਪਾਤਰ ਬਣ ਸਕੀਏ। ਅੱਜ ਦੇ ਲਈ ਇੰਨਾ, ਮੈਨੂੰ ਦਿਓ ਇਜਾਜ਼ਤ। ਸ਼ੱਬਾ ਖੈਰ।